ਇਹ ਟਿਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ ਜਿਹਨੂੰ ਤੱਕਾ ਦੇ ਕੇ ਮੁੰਡੇ ਨੂੰ ਥਲੇ ਸੁੱਟਿਆ ਗਿਆ ਕਿ ਲਗਭਗ ਮੌਕੇ ਤੇ ਹੀ ਮੌਤ ਹੋ ਗਈ ਹਸਪੀਟਲ ਵੀ ਲੈ ਕੇ ਗਏ ਜਿਹਨਾਂ ਦਾ ਬੱਚਾ ਵਾ ਉਹ ਵਿਧਵਾ ਬੀਬੀ ਆ ਉੱਭੀ ਮੇਰਾ ਪੁੱਤ ਤੇ ਗਿਆ ਚੜਾ ਰੇ ਮੈਂ ਉੱਥੇ ਆਇਆ ਮੇਰੇ ਭਾਈ ਦਾ ਮਾਜੂ ਮੇਰੇ ਭਾਈ ਦਾ ਮਾਜੂ ਮਾਣ ਜਾਂਦੇ ਹੋ ਕੱਲ ਮਿਕੀ ਅੱਜ ਅਸੀਂ ਨਵੀਂ ਵਾਦੀ ਕਰਮਪੁਰੇ ਵੇ ਮੱਲੇ ਵਿੱਚ ਆਏ ਆਂ ਇਿੱਥੇ ਕੀ ਹੈਪਨਿੰਗ ਹੋਈ ਆ ਕਿ ਕੂਠੇ ਦੇ ਉੱਤੇ ਪਾਰਟੀ ਚੱਲਦੀ ਸੀ ਜਿਹਨੂੰ ਤੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ ਇਹ ਲਗਭਗ ਮੌਕੇ ਤੇ ਹੀ ਮੌਤ ਹੋ ਗਈ ਹਸਪੀਟਲ ਵੀ ਲੈ ਕੇ ਗਏ ਜਿਹਨਾਂ ਦਾ ਬੱਚਾ ਵਾ ਉਹ ਵਿਧਵਾ ਬੀਬੀ ਆ ਕਿ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ ਲੇਕਿਨ ਮਹੱਲੇ ਵਿੱਚ ਤੁਸੀਂ ਪਤਾ ਕੀਤਾ ਜੋ ਡੀਪੂ ਵਾਲਾ ਪਰਸਨ ਹੈ ਬਾਲਮੀਕੀ ਮੰਦਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ ਆਮ ਪਬਲਿਕ ਦੀ ਨੋ ਐਂਟਰੀ ਗਲੀ ਦੇ ਉੱਤੇ ਵੀ ਉਹਨਾਂ ਛੱਤ ਕੇ ਛੱਤ ਪਾਈ ਹੋਈ ਆ ਨੋ ਰਜਿਸਟਰੀ ਨੋ ਡਾਕੂਮੈਂਟ ਹਮੇਸ਼ਾ ਹਰ ਬੰਦੇ ਨੂੰ ਧੱਕਾ ਹੀ ਕਰਦਾ ਹੈ ਮੈਂ ਤੇ ਜੋ ਸੁਣਿਆ ਕਿ ਆ ਕਿ 30000 ਦੇ ਕੇ ਉਹ ਦਕਤਨ ਲੱਕ ਬਣਾ ਲਿੰਦਾ ਫਿਰ ਉਹ ਚੈੱਕ ਭਰ ਕੇ ਲਾ ਦਿੰਦਾ ਫਿਰ ਤੱਕੇ ਸ਼ਹੀ ਨਾ ਮੀਂਸ਼ੀ ਤੱਕਾ ਹੀ ਕਰੀ ਜਾਂਦਾ ਹੈ ਅਸੀਂ ਅੱਜ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਹਿਮੀ ਜੇ ਲਈ ਤਿੰਨ ਸੂਦਾ ਅਪਰਚਾ ਕੀਤਾ ਜਾਵੇ ਤੇ ਦੋਸਿਆ ਨੂੰ ਰੈਸਟ ਕੀਤਾ ਜਾਵੇ ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ ਸਵੇਰੇ 10 ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ डीएसपी ਉਹਨਾਂ ਦਾ ਸਿਆਪਾ ਕੀਤਾ ਜਾਵੇਗਾ ਕਿਉਂ ਨਹੀਂ ਉਹਨਾਂ ਨੇ 302 ਦਾ ਪਰਚਾ ਕੀਤਾ ਮੈਂ ਐਸਟੂ ਨਾਲ ਗੱਲ ਕੀਤੀ ਉਹਨੇ ਕਿ ਛੱਕਿਆ ਜੇ ਛੱਕ ਹੈ ਤੇ 302 ਦਾ ਪਰਚਾ ਕਰੇ ਫਿਰ ਡਾਟਗੇਰ ਦੇ ਬਾਕੀ ਪੋਸਟਮਾਨ ਤੇ ਜ਼ੋਰ ਪੂੜੇ ਫਿਰ ਅਗਲੀ ਗੱਲ ਹੈ ਹੁਣ ਪਰਚਾ ਐਫਆਈਆ ਦਾ ਕਰੇ ਅਰੈਸਟ ਕਰੇ ਉਹਨਾਂ ਨੂੰ ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਜਿੰਨੀ ਦੇਰ 302 ਦਾ ਪਰਚਾ ਨਹੀਂ ਹੁੰਦਾ ਉਹਨਾਂ ਦੇ ਸੰਸਕਾਰ ਨਹੀਂ ਕੀਤਾ ਜਾਵੇਗਾ ਧੰਨਵਾਦ ਮੈਂ ਵਿਸ਼ਾਲ ਸੱਬਰਵਾਲ ਜੀ ਤੋਨਾ ਸਾਹਿਬ ਟਰਸਟ ਵਾਈਸ ਚੇਰਮੈਨ ਨੈਸ਼ਨਲ ਇਹ ਬੜੀ ਦੁੱਖ ਦੀ ਘੜੀ ਹੈ ਜੀ ਉਹਨਾਂ ਦਾ ਜਵਾਨ ਬੱਚਾ ਚਲੇ ਗਿਆ 22 ਸਾਲ ਦਾ ਬੱਚਾ ਸੀਗਾ ਬਹੁਤ ਜ਼ਿਆਦਾ ਸਾਡਾ ਹਿਰਦੇ ਬਲੁੰਧਿਆ ਗਿਆ ਜੀ ਅਸੀਂ ਮਹੱਲੇ ਦੇ ਲੋਕ ਆ ਅਸੀਂ ਵਸਨੀਕ ਆ ਇਸ ਮਹੱਲੇ ਦੇ ਕੋਈ ਵੀ ਐਪੀਂਗ ਹੁੰਦੀ ਆ ਸਾਨੂੰ ਬਹੁਤ ਦੁੱਖ ਲੱਗਦਾ ਆ ਇਹ ਬਹੁਤ ਵੱਡਾ ਨੁਕਸਾਨ ਹੋਇਆ ਇੱਕ ਵਿੱਡੋ ਜਨਾਨੀ ਦੇ ਨਾਲ ਉਹਦਾ ਬੱਚਾ ਚਲੇ ਜਾਣਾ ਇਤੋਂ ਵੱਡਾ ਸਦਮਾ ਕਦੇ ਵੀ ਕਿਸੇ ਨੂੰ ਨਾ ਹੁੰਦਾ ਤੇ ਨਾ ਕੋਈ ਬਰਦਾਸ਼ਤ ਕਰਨ ਵਾਲਾ ਹੈਗਾ ਕੋਈ ਕੁਦਰਤ ਵੱਲੋਂ ਹੋਇਆ ਪਹਾੜਾ ਵਾਪਰਿਆ ਹੋਵੇ ਤਾਂ ਉਹ ਤਾਂ ਬਰਦਾਸ਼ ਕੀਤਾ ਜਾਂਦਾ ਜਿਹੜਾ ਰੰਦਸ਼ ਦੇ ਨਾਲ ਕਤਲ ਕੀਤਾ ਗਿਆ ਇਹ ਨਹੀਂ ਪਹਾੜਾ ਬਰਦਾਸ਼ ਹੁੰਦਾ ਜੀ ਦੇਖੋ ਰੰਸ਼ਤਾ ਹੁੰਦੀਆਂ ਆ ਜੇ ਕਿਸੇ ਨੂੰ ਕੋਈ ਜ਼ਮੀਨ ਕਰਕੇ ਕੋਈ ਪੈਸੇ ਕਰਕੇ ਕਿਸੇ ਦਾ ਜੀ ਲੈ ਲੈਣਾ ਇਹ ਬਹੁਤ ਔਖਾ ਕੰਮ ਆ ਜੀ ਇਹ ਉਸ ਮਾਂ ਨੂੰ ਪੁੱਛ ਕੇ ਵੇਖਿਆ ਜਾਏ ਵੀ ਨੁਕਸਾਨ ਕੀ ਹੋਇਆ ਅੱਜ ਇਹ ਪ੍ਰੋਪਰਟੀ ਜਿਹੜੀ ਆ ਨਾ ਇਹ ਜਗਾ ਲਾਲਚ ਲੋਕ ਲਾਲਚਾਂ ਦੇ ਨਾਲ ਲੋਕਾਂ ਨੇ ਬਰਬਾਦ ਕਰਤੀ ਆ ਜੀ ਦੁਨੀਆ ਨਾ ਨਾ ਬਰਬਾਦ ਕਰਤੀ ਆ ਜੀ ਬਸ ਇਹ ਹੈ ਜੀ ਇਨਸਾਫ ਚਾਹੀਦਾ ਪ੍ਰਸ਼ਾਸਨ ਇਨਸਾਫ ਕਰੇ ਤੁਨਾ ਸਾਹਿਬ ਬਸ ਦੇਖੋ ਜੀ ਇਹ ਰੰਜਸ਼ ਦਾ ਇਹਨਾਂ ਦੀਆਂ ਪ੍ਰਾਪਰਟੀ ਦੀਆਂ ਬੜੀਆਂ ਪੁਰਾਣੀਆਂ ਜੀ 30000 ਲੈਣਾ ਦੇਣਾ ਲੈਣਾ ਇਹ ਤਾਂ ਬਣਿਆ ਸੀਗਾ ਜੀ ਇੱਕ ਬੇਟੇ ਨੂੰ ਲੈ ਜਾਣਾ ਇਹ ਤਾਂ ਪ੍ਰਸ਼ਾਸਨ ਦੀ ਇਨਕੁਆਰੀ ਹੈ ਜੀ ਪ੍ਰਸ਼ਾਸਨ ਨਿਆਇ ਦਿਵਾਵੇ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਕਿ ਪ੍ਰਸ਼ਾਸਨ ਸਾਨੂੰ ਇਨਸਾਫ ਦਿਵਾਵੇ ਕੱਲ ਜੀ ਲੋੜੀ ਦਾ ਤਿਹਾਰ ਸੀਗਾ ਇੱਕ ਬੋਬੀ ਨਾਂ ਦਾ ਮੁੰਡਾ ਵਾ ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋੜੀ ਦਾ ਤਿਆਰ ਬਣਾ ਰਿਹਾ ਸੀ ਆਪਣੇ ਰਸਤਾਰਾਂ ਦੇ ਨਾਲ ਇਹ ਗਵੰਡੀ ਆ ਵਿਕਾਸ ਤੇ ਇਹ ਵੀ ਉਥੇ ਚਲੇ ਗਿਆ ਇਹਨਾਂ ਨੇ ਗੁੱਡੀਆਂ ਵੀ ਡਾਈਆਂ ਤੇ ਸ਼ਰਾਬਗਾਰਾ ਵੀ ਪੀਤੀ ਹੈ ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹ ਨਾ ਬੈਠਦੇ ਪਾਤਾ ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ ਸਿਰ ਉਮਰ ਦੀ ਕਿੰਨੀ ਸੀ ਕੋਈ ਪਤਾ ਲੱਗਾ ਇਹਦੀ 27 ਸਾਲ ਹੋ ਗਿਆ ਜੀ ਕੁਵਾਰਾ ਜੀ ਵਗੈਰਾ ਕੋਈ ਪਤਾ ਲੱਗਾ ਨਹੀਂ ਇਹਨਾਂ ਨੂੰ ਪਤਾ ਪੁਰਾਣੀ ਇਹਨਾਂ ਦਾ ਰੰਜੀਤ ਪੁਰਾਣੀ ਰੰਜੀਤ ਕਹਿੰਦੇ ਜਗ੍ਹਾ ਦੀ ਸੀ ਪਹਿਲਾਂ ਅੱਛਾ ਜੀ ਕੋ ਡੇਢ ਸਾਲ ਪਹਿਲਾਂ ਚੱਲਦੀ ਸੀਗੀ ਉਹ ਉਹਨਾਂ ਦਾ ਰਾਈ ਨਾਮ ਹੋ ਚੁੱਕਾ ਹੁਣ ਨਵੀਂ ਰੰਜੀਤ ਸ਼ਹਿਦਾਨੀ ਸਿਰ ਉਨ ਬੰਦੇ ਜਿਹੜਾ ਪਤਾ ਪੜੇਗਾ ਕਿ ਨਹੀਂ ਬੰਦੇ ਜੀ ਇੱਕ ਫੜਿਆ ਵਾ ਦੂਜਾ ਘਰੋਂ ਫਰਾਰ ਬਿਲਕੁਲ ਜੀ ਇਹ ਤੇ ਰੇਡ ਕਰਨ ਦੇ ਆ